Gurpreet, ਉੱਠ ਕੇ ਵੀ ਵੇਖ, ਬਾਰਾਂ ਵੱਜ ਚੱਲੇ ਨੇ, ਉੱਠਣ ਦਾ ਤੂੰ ਨਾਂ ਨੀ ਲੈਣ ਡਈ।
ਹਾਏ, ਬਾਰਾਂ ਕਿਹੜੇ ਪਹਿਲੀ ਵਾਰੀ ਵੱਜਣੇ ਆ, ਰੋਜ਼ ਵੱਜਦੇ ਹੀ ਆ।
ਹਾਏ ਹਾਏ, ਰੋਜ਼ ਤੇ ਭਾਵੇਂ ਵੱਜਦੇ ਨੇ, ਲੋਕੀ ਸਵੇਰੇ ਸਵੇਰੇ ਉੱਠ ਕੇ ਨਾ ਦਸ ਵਜੇ ਤੱਕ ਸਾਰਾ ਕੰਮ ਕਰ ਕੰਮ ਕੁਮ ਕਰ ਲੈਂਦੇ ਨੇ, ਤੇ ਜਿਹੜਾ ਹੋਰ ਕੰਮ ਕਰਨ ਵਾਲਾ ਹੁੰਦਾ ਮਸ਼ੀਨ ਮਸ਼ੂਨ ਦਾ, ਉਹ ਕਰਦੇ ਨੇ, ਤੇ ਤੂੰ ਬਾਰਾਂ ਵਜੇ ਤੱਕ ਇੱਥੇ ਮੰਜੇ ਤੇ ਲੰਮੀ ਪਈ ਰਿਹਾ ਕਰ।
ਮੰਮੀ ਜੀ, ਮੇਰਾ ਕੀ ਕਸੂਰ ਹੈ? ਤੁਸੀਂ ਚਾਹ ਦਾ ਕੱਪ ਮੈਨੂੰ ਅੱਠ ਵਜੇ ਦੇ ਦਿੰਦੇ ਤੇ ਮੈਂ ਪੀ ਕੇ ਉੱਠ ਜਾਣਾ ਸੀ।
ਹਾਂ,
ਤੁਹਾਡਾ ਚਾਹ ਦਾ ਕੱਪ ਹੀ ਨਹੀਂ ਆਇਆ।
ਅੱਛਾ ਅੱਛਾ, ਇਹਦਾ ਮਤਲਬ ਹੁਣ ਤੈਨੂੰ ਮੈਂ ਚਾਹ ਦੇਵਾਂ।
ਤੇ ਅੱਜ ਕਿਹੜੀ ਨਵੀਂ ਦੇਣੀ ਆ, ਰੋਜ਼ ਦਿੰਦੇ ਹੀ ਹੋ। ਅੱਜ ਕਾਹਦੀ ਜਿੱਦ ਹੈਗੀ ਤੁਹਾਨੂੰ?
ਚੱਲ ਠੀਕ ਹੈ, ਮੈਂ ਲਿਆਨੀ ਆ ਚਾਹ, ਤੇ ਪੀ ਕੇ ਫਟਾਫਟ ਤੇ ਕੰਮ ਉੱਠ ਕੇ ਤੇ ਫਟਾਫਟ ਕਰਨਾ ਹੈ।
ਚਲੋ ਤੁਸੀਂ ਚਾਹ ਤੇ ਲੈ ਕੇ ਆਓ, ਉੱਠਦੀ ਆ ਮੈਂ। ਹਾਂ, ਪਤਾ ਚਾਹ ਦਾ ਕੱਪ ਦਿੰਦੀ ਹੈ ਤੇ ਫੇਰ ਹੀ ਉੱਠਦੀ ਹੈ।
ਐ ਲੈ ਫੜ ਚਾਹ, ਆ ਮੈਂ ਰੱਖ ਦਿੱਤੀ ਤੇ ਪੀ ਲੈ।
ਰੱਖਦੀ ਹੈ, ਚਲੋ ਮੈਂ ਪੀ ਲੈਂਦੀ ਆ।
ਆ ਆ ਛੇਤੀ ਉੱਠ ਕੇ ਫਟਾਫਟ ਚਾਹ ਪੀ ਤੇ ਫਟਾਫਟ ਕੰਮ ਕਰ।
ਉਹ ਮੰਮੀ, ਤੁਹਾਨੂੰ ਪਤਾ ਹੀ ਹੈ, ਮੈਂ ਕਰ ਹੀ ਲੈਂਦੀ, ਹੌਲੀ ਹੌਲੀ ਕੰਮ ਕਰ ਹੀ ਲੈਂਦੀ ਆ।
ਸਾਰਾ ਦਿਨ ਮਿਚਕ ਮਿਚਕ ਕੇ ਲੱਗੀ ਰਹਿੰਦੀ ਹੈ, ਹੈ ਕੋਈ ਚੁਸਤੀ ਨਾਲ ਵੀ ਕੰਮ ਕਰਿਆ ਕਰ।
ਕੀ ਕਰਾਂ, ਮੈਂ ਥੱਕ ਜਾਂਦੀ ਆ, ਮੇਰੇ ਕੋਲ ਜ਼ਿਆਦਾ ਕੰਮ ਹੁੰਦਾ ਨਹੀਂ ਹੈ।
ਹੁੰਦਾ ਕਿਉਂ ਨਹੀਂ? ਮੈਂ ਦੱਸਾਂ।
ਪਤਾ ਨਹੀਂ ਕਿਉਂ, ਮੇਰੇ ਕੋਲ ਹੁੰਦਾ ਹੀ ਨਹੀਂ ਹੈ। ਦੋ ਫੁਲਕੇ ਲਾਉਂਦੀ ਆ ਤੇ ਥੱਕ ਜਾਂਦੀ ਆ। ਝਾੜੂ ਮਾਰਦੀ ਆ, ਝਾੜੂ ਮਾਰਦੀ ਆ ਤੇ ਪੋਚਾ ਮਾਰਨ ਦੀ ਹਿੰਮਤ ਨਹੀਂ ਹੁੰਦੀ।
ਆ ਇਹ ਬੜੇ ਇੱਕ ਟੱਬਰੀ ਰੋਟੀ ਲਾਣੀ ਹੁੰਦੀ ਜਿਹੜੀ। ਆ ਤੇ ਤੇਰੇ ਵਰਗੀਆਂ ਨਾ ਭੱਜ ਭੱਜ ਕੰਮ ਕਰਦੀਆਂ ਨੇ।
ਉਹਨਾਂ ਦੀ ਫਿਰ ਸੱਸਾਂ ਬਦਾਮ ਅਖਰੋਟ ਖਵਾਉਂਦੀਆਂ ਨਾ।
ਅੱਛਾ, ਹੁਣ ਇਹਦਾ ਮਤਲਬ ਮੈਂ ਵੀ ਤੇਰੇ ਬਦਾਮ ਕਰੋੜ ਕਰੋੜ ਖਵਾਵਾਂ?
ਹਾਂ ਹਾਂ, ਕੁਛ ਭਰਿਆ ਕਰੋ ਨਾ ਢਿ- ਢਿੱਡ ਦੇ ਅੰਦਰ ਕੋਈ ਖੁਰਾਕ ਭਰੋਗੇ ਤੇ ਫੇਰ ਹੀ ਬੰਦਾ ਕੰਮ ਕਰੂਗਾ।
ਅੱਛਾ,
ਤੁਸੀਂ ਤੇ ਮੈਨੂੰ ਕਾਲੀਆਂ ਚਾਵਾਂ ਦਿੰਦੇ ਹੋ।
ਆਹੋ ਆਹ ਤੇ ਮੈਨੂੰ ਭਾਵੇਂ ਆਪ ਨੂੰ ਮਿਲੇ ਨਾ ਮਿਲੇ, ਤੈਨੂੰ ਮੈਂ ਦੇਵਾਂ ਦੱਸ।
ਉਹ ਮਾਤਾ, ਤੇਰੇ ਕੋਲ ਸਭ ਕੁਛ ਹੈਗਾ, ਤੂੰ ਖਰਚਦੀ ਨਹੀਂ ਬਸ।
ਆ ਚੱਲ ਠੀਕ ਹੈ, ਬਹੁਤੇ ਗੱਲਾਂ ਨਾ ਕਰ ਤੇ ਚਾਹ ਪੀ ਕੇ ਤੇ ਫਟਾਫਟ ਕੰਮ ਕਰ।
ਠੀਕ ਹੈ ਮਾਂ, ਝਾੜੂ ਮਾਰਤਾ ਹੀ
ਆਹ ਮੈਂ ਮਾਰਤਾ ਝਾੜੂ ਤੇ ਉੱਠ ਕੇ ਤੇ ਪੋਚਾ ਮਾਰ ਲੈ।
ਤੇ ਆਟਾ ਗੁੰਨਦਾ ਤੇ ਸਬਜੀ ਆਲੂ ਬੈਂਗਣ ਕੱਟਦੇ
ਆਹੋ, ਆਟਾ ਵੀ ਗੁੰਨਿਆ ਪਿਆ ਆ, ਸਬਜ਼ੀ ਵੀ ਬਣੀ ਹੋਈ ਮੈਂ ਚੀਰੀ ਹੋਈ ਤੇ ਆ ਕੱਟ ਦਿੱਤੇ ਤੇ ਤੜਕਾ ਲਾ ਲਈ।
ਆਹੋ, ਰਾਤੀ ਲੈ ਕੇ ਆਏ ਸੀ ਨਾ।
ਆਹੋ, ਚੱਲ ਠੀਕ ਆ।
ਚਲੋ ਤੜਕਾ ਹੀ ਲਾਣਾ, ਮੈਂ ਪੰਜ ਮਿੰਟ ਚ ਤੜਕਾ ਲਾ ਦੇਣਾ ਤੇ ਆਟਾ ਤੁਸੀਂ ਗੁੰਨ ਦੇਣਾ।
ਆਹੋ ਆਹੋ, ਚੱਲ ਆ ਮੈਂ ਸਭ ਕੁਛ ਆ ਫਟਾਫਟ ਕੰਮ ਕਰ ਤੇ ਨਾਲੇ ਬੱਚਿਆਂ ਨੂੰ ਵੀ ਰੋਟੀ ਦੇ, ਸਵੇਰ ਦੇ ਬੱਚੇ ਭੁੱਖੇ ਬੈਠੇ ਹੋਏ ਨੇ।
ਮੈਂ ਚਾਹ ਪੀ ਕੇ ਹੁਣੇ ਫਟਾਫਟ ਕੰਮ ਕਰ ਆਹ ਚਲੋ ਕੋਈ ਨਹੀਂ, ਬੱਚਾ ਚਾਹ ਤੇ ਬੜੀ ਸਵਾਦ ਬਣਾਉਂਦੀ ਹੋ ਮਾਤਾ, ਜੋ ਮਰਜ਼ੀ ਹੋਏ ਚਾਹ ਚ ਤੇ ਜਾਨ ਹੈ, ਭਾਵੇਂ ਕਾਲੀ ਬਣਾਉਂਦੀ ਹੈ। ਕੀ ਕਰਾਂ, ਪਰ ਸਵਾਦ ਬਣਾਉਂਦੀ ਕੜਾਕੀ ਚਾਹ।
ਹੁਣ ਇਹਨੂੰ ਮੈਂ ਚਾਹ ਦਿੱਤੀ ਐ ਤੇ ਹਜੇ ਤੱਕ ਉੱਠਣ ਦਾ ਨਾਂ ਨਹੀਂ ਲੈਂਦੀ ਪਈ ਹੈ। ਲੈ ਦੱਸ, ਮੈਂ ਕੱਪੜੇ ਵੀ ਸਾਰੇ ਧੋ ਕੇ ਹੈ ਤੇ ਕੱਢ ਵੀ ਲਏ ਨੇ, ਇਹ ਮਹਾਰਾਣੀ ਹਜੇ ਤੱਕ ਨਹੀਂ ਉੱਠਦੀ। ਲੋਕਾਂ ਦੇ ਆਂਢ ਗੁਆਂਢ ਵੇਖੀ ਦੀ ਹੈ, ਲੋਕਾਂ ਦੀਆਂ ਨੂੰਹਾਂ ਫਟਾਫਟ ਸਵੇਰੇ ਉੱਠਦੀਆਂ ਨੇ, ਪੰਜ ਵਜੇ ਉੱਠ ਕੇ ਆਪਣਾ ਸਾਰਾ ਕੰਮ ਕੁੰਮ ਕਰ ਲੈਂਦੀਆਂ, ਤੇ ਹਜੇ ਮੈਂ ਇਹਦੇ ਨਾਲ ਦੂਣਾ ਕੰਮ ਮੈਂ ਕਰਨ ਡਈ ਹਾਂ ਤੇ ਫੇਰ ਵੀ ਇਹ ਹਿੱਲਣ ਦਾ ਨਾਂ ਨਹੀਂ ਲੈਂਦੀ। ਐਡੀ ਆਲਸਨ ਹੋ ਗਈ ਹੈ, ਜਿੰਨਾ ਚਿਰ ਇਹਨੂੰ ਚਾਹ ਦਾ ਕੱਪ ਨਾ ਨਾ ਦਈਏ, ਇਹ ਓਨਾ ਚਿਰ ਕਿਤੇ ਹਿੱਲਦੀ ਨਹੀਂ ਹੈ। ਹੁਣ ਵੀ ਮੈਂ ਉਠਾ ਤੇ ਤਾਂ ਵੀ ਇਹ ਉੱਠਣ ਡਈ। ਇਹਨੂੰ ਮੈਂ ਕਹਿਣ ਡਈ, ਮੈਂ ਕੱਪੜੇ ਵੀ ਧੋ ਲਏ ਨੇ।
ਉਹ ਹਾਂਜੀ ਮੰਮੀ ਜੀ, ਕੀ ਰੌਲਾ
ਨੀ ਧੀਏ, ਵੇਖ, ਮੈਂ ਕੱਪੜੇ ਵੀ ਧੋ ਲਏ ਨੇ, ਤੂੰ ਅਜੇ ਤੱਕ ਉੱਠਣ ਨਹੀਂ ਡਈ।
ਉੱਠ ਤੇ ਗਈ ਆ, ਹੋਰ ਕਿੱਦਾਂ ਉੱਠਾਂ?
ਕਿੱਥੇ ਇਹਨੇ ਤੇਰੇ ਦੂਣਾ ਕੰਮ ਤੇ ਮੈਂ ਕਰ।
ਇੱਕੋ ਵਾਰੀ ਉੱਠਾਂਗੀ, ਇੱਕੋ ਵਾਰੀ ਉੱਠਾਂਗੀ।
ਆਹੋ, ਇੱਕੋ ਵਾਰੀ ਤੂੰ ਉੱਠੇਂਗੀ ਜਿਹੜਾ ਹੈ। ਮੇਰੇ ਕੱਪੜੇ ਦਾ ਢੇਰ ਧੋ ਲਿਆ।
ਧੋ ਤੇ ਕੱਪੜੇ?
ਹੋਰ ਤੇ ਜਾ ਹੁਣ ਇੰਜ ਕਰ, ਕੋਠੇ ਸੁੱਕਣੇ ਪਾ।
ਚੱਲ ਮੈਂ ਸੁੱਕਣੇ ਪਾ ਦਾਂਗੀ, ਉਹ ਫਿਕਰ ਨਾ ਕਰੋ, ਮੈਂ ਸੁੱਕਣੇ ਪਾ ਦਾਂਗੀ।
ਆ ਸੁੱਕਣੇ ਪਾ ਤੇ ਨਾਲੇ ਮੈਂ ਬੋਕਰ ਵੀ ਦੇ ਦਿੱਤੀ
ਤੇ ਪੋਚਾ ਮਾਰ ਦਿੰਦੀ ਮੈਂ, ਕਾਹਦੀ ਟੈਨਸ਼ਨ ਲੈਂਦੇ ਵੇ?
ਆ ਪੋ ਹਾਂ, ਪੋਚਾ ਵੀ ਮਾਰ।
ਸਾਰਾ ਦਿਨ ਪਿਆ ਲੈ।
ਆਹੋ, ਬਸ ਸਾਰਾ ਦਿਨ ਬਸ ਇਹੋ ਕੁਛ ਕਰਦੀ ਰਵੀ।
ਇੰਨੀ ਵੱਡੀ ਦਿਹਾੜੀ ਹੈ, ਕੀ ਕਰਨਾ ਆਪਾਂ ਨਿਆਣੇ ਨਿਆਣਿਆਂ ਨੇ ਘਰ ਬਹਿ ਕੇ ਕੀ ਕਰਨਾ?
ਆਹੋ। ਆਹੋ, ਤੇ ਹੋਰ ਕੀ ਹੈ?
ਟਾਈਮ ਪਾਸ ਹੁੰਦਾ ਰਹਿੰਦਾ, ਹੌਲੀ ਹੌਲੀ ਕੰਮ ਕਰਨਾ ਚਾਹੀਦਾ।
ਨਹੀਂ, ਉਹ ਲੈ ਕੰਮ ਕਰਨਾ ਤੇ ਉਹ ਜਿਹੜਾ ਮਸ਼ੀਨ ਦਾ ਵੀ, ਸਿਲਾਈ ਦਾ ਵੀ ਕੰਮ ਉਹ ਨਹੀਂ ਕਰਨਾ।
ਉਹ ਸਿਲਾਈ ਦਾ ਗਾਹਕਾਂ ਨੂੰ ਕਹਿ ਦੀਦਾ ਦੋ ਦਿਨ ਦਾ ਲਾਰਾ ਹੋਰ ਲਾ ਦਾਂਗੇ, ਉਹਦੀ ਕਿਹੜੀ ਗੱਲ ਹੈ?
ਹਾਂ, ਗਾਹਕ ਭਾਵੇਂ ਮੁੜ ਜਾਣ, ਸਾਨੂੰ ਨਹੀਂ ਪਤਾ, ਫਿਰ ਜੋ ਮਰਜ਼ੀ ਕਰਨਾ।
ਉਹ ਕਰ ਲਾਂਗੇ ਸਿਲਾਈ ਦਾ।
ਆ ਕੱਪੜੇ ਧੋਤੇ ਜੇ ਪਾਏ ਆ ਸੁੱਕਣੇ ਤੇ ਮੈਂ ਚੱਲੀ ਆ।
ਚੱਲ ਮੈਂ ਪਾ ਲੈਂਦੀ। ਬਾਲਟੀ ਕਿੱਥੇ ਰੱਖੀ ਹੈ?
ਬਾਲਟੀ ਉਧਰ ਪਈ ਹੋਈ ਆ, ਫੜ ਲੈ।
ਚਲੋ ਕੋਈ ਨੀ, ਆਇਓ। ਚਲ ਪਾ ਹੀ ਆਵਾਂ, ਨਾ ਨਾ ਪਾਏ ਤੇ ਮਾਤਾ ਨੇ ਸਾਰਾ ਦਿਨ ਸੁਣਾਉਂਦੀ ਰਹਿਣਾ। ਕੱਪੜੇ ਵੀ ਨਹੀਂ ਸੁੱਕਣੇ ਪਾ ਸਕਦੀ, ਧੋਣ ਦੀ ਤੇ ਗੱਲ ਦੂਰ ਦੀ ਰਹੀ, ਸੁੱਕਣੇ ਵੀ ਨਹੀਂ ਪਾ ਸਕਦੀ। ਚਲ ਚਿੜੀਆਂ ਨੂੰ ਵੀ ਵਿਚਾਰੀਆਂ ਨੇ ਰੋਟੀ ਪਾ ਦਈਏ। ਹਲੋ ਕਬੂਤਰ, ਆ ਜਾ ਆ ਜਾ ਆ ਜਾ। ਆਵੇ ਰੋਟੀ ਬਰੀਕ ਬਰੀਕ ਹੋ ਰਹੀ ਹੈ, ਖਾ ਲੈ ਆ ਕੇ। ਪਤਾ ਨਹੀਂ ਇਹ ਮਾਤਾ ਕਿਵੇਂ ਇੰਨੇ ਕੰਮ ਕਰ ਲੈਂਦੀ, ਸਾਡੇ ਕੋਲ ਤੇ ਵਾਕਈ ਨਹੀਂ ਹੁੰਦੇ ਕੰਮ। ਹੈਲੋ, ਸਤਿ ਸ੍ਰੀ ਅਕਾਲ ਭੈਣੇ।
ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ, ਤੇਰਾ ਕੀ ਹਾਲ ਹੈ?
ਠੀਕ ਆ, ਤੂੰ ਸੁਣਾ।
ਮੈਂ ਤੇ ਆਣ ਜੋਗੀ ਨੀ ਹੈਗੀ, ਤੂੰ ਹੀ ਮੈਨੂੰ ਘੜੀ ਮਿਲ ਜਿਆ ਕਰ, ਤੇਰਾ ਜੀ ਨੀ ਕਰਦਾ ਲੱਗਦਾ।
ਹਾਂ, ਕਿਉਂ ਮੇਰਾ ਕਿਉਂ ਨੀ ਜੀ ਕਰਦਾ? ਦੱਸ, ਭੈਣਾਂ ਨੂੰ ਨੀ ਮਿਲਣਾ ਤੇ ਕਿਹਨੂੰ ਮਿਲਣਾ?
ਫੇਰ ਕਦੀ ਆਂਦੀ ਨੀ, ਨੂੰਹ ਰਾਣੀ ਨਾ ਆਇਆ ਕਰ, ਇੰਨੇ ਇੰਨੇ ਵੱਡੇ ਦਿਨ ਹੈ, ਬੰਦਾ ਦਿਹਾੜੀ ਲਾ ਜਾਂਦਾ ਵੈ।
ਆਹ ਨੂੰਹ ਰਾਣੀ ਦਾ ਤੈਨੂੰ ਪਤਾ ਹੀ ਹੈ, ਕੰਮ ਕੁੰਮ ਚ ਲੱਗੀ ਰਹਿੰਦੀ ਉਹ ਤੇ ਮਸਾਂ ਹੀ ਸ਼ਾਮ ਤੱਕ ਵਿਹਲੀ ਹੁੰਦੀ ਉਹ।
ਕੰਮ ਚ ਸ਼ਾਮ ਨੂੰ ਵਿਹਲੀ ਹੁੰਦੀ ਹੈ?
ਠੀਕ ਹੈ, ਹੋਰ
ਹਾਂ, ਕਿਹੜਾ ਬੰਦਾ ਸ਼ਾਮ ਨੂੰ ਵਿਹਲਾ ਹੁੰਦਾ ਵੈ?
ਹੋਰ
ਸ਼ਾਮ ਨੂੰ ਤੇ ਅਗਲਾ ਦਿਨ ਚੜ ਜਾਂਦਾ ਵੈ।
ਕਿੱਥੇ ਹੈ?
ਉੱਠਦੀ ਨੀ ਜਲਦੀ ਸਾਡੀ ਨੂੰਹ ਰਾਣੀ ਤੇ ਸਵੇਰੇ ਪੰਜ ਵਜੇ ਉੱਠਦੀ ਓ,
ਅੱਛਾ।
ਸਾਰਾ ਕੰਮ ਕਰਦੀ ਆ।
ਹਾਂ।
ਤੇ ਤੂੰ ਉਠਾਉਂਦੀ ਨਹੀਂ ਆਪਣੀ ਨੂੰਹ ਨੂੰ?
ਔਰ ਨਹੀਂ, ਮੈਂ ਉਠਾਉਂਦੀ ਆ, ਪਰ ਉਹ ਉੱਠਣ ਦਾ ਨਾਂ ਹੀ ਨਹੀਂ ਲੈਂਦੀ। ਉਹ ਕਹਿੰਦੀ ਜਿੰਨਾ ਚਿਰ ਮੈਨੂੰ ਕੱਪ ਚਾਹ ਨਾ ਨਾ ਮਿਲ ਜਾਵੇ ਤੇ ਮੈਂ ਓਨਾ ਚਿਰ ਹਿੱਲਣ ਦਾ ਨਾਂ ਨਹੀਂ ਲੈਣਾ। ਤੇ ਚਾਹ ਪ- ਚਾਹ ਦੇਣ ਤੋਂ ਬਾਅਦ ਵੀ ਨਾ ਅੱਧਾ ਘੰਟਾ ਪਿੱਛੋਂ ਉੱਠਦੀ ਆ।
ਤਾਂ ਫਿਰ ਤੂੰ ਆਪੇ ਮਾੜੀਆਂ ਆਦਤਾਂ, ਸਾਰੀਆਂ ਮਾੜੀਆਂ ਆਦਤਾਂ ਭੈਣੇ ਤੇਰੀਆਂ ਹੈਗੀਆਂ। ਮੈਂ ਇਹ ਉਮਰ 'ਚ ਵੀ ਤੂੰ ਕੰਮ ਕਰਦੀ ਵੀ ਐ।
ਆਹ। ਤੇ ਫਿਰ ਕੀ ਕਰਾਂ ਦੱਸ ਹੁਣ? ਲ- ਲੋਕਾਂ ਲੋਕਾਂ ਦੀਆਂ ਨੂੰਹਾਂ ਮੈਂ ਵੇਖਦੀ ਹਾਂ, ਐ ਸਵੇਰੇ ਪੰਜ ਵਜੇ ਉੱਠ ਕੇ ਤੇ ਐ ਦਸ ਵਜੇ ਨੂੰ ਸਾਰਾ ਕੰਮ ਕਰਕੇ ਤੇ ਵਿਹਲੀਆਂ ਹੋ ਜਾਂਦੀਆਂ, ਤੇ ਇੱਥੇ ਇਹ ਬਾਰਾਂ ਵਜੇ ਉੱਠਦੀ ਆ, ਦੱਸ।
ਚੱਲ, ਮੈਂ ਤੈਨੂੰ ਮੈਂ ਤੈਨੂੰ ਇੱਕ ਸਕੀਮ ਦੱਸਦੀ ਆ, ਠੀਕ ਆ?
ਹਾਂ, ਦੱਸ।
ਉਹ ਸਕੀਮ ਉਹ ਕਰੀ, ਉਂਝ ਹੀ ਕਰੀ।
ਅੱਛਾ।
ਵੇਖੀ ਤੇਰੀ ਨੂੰਹ ਕਿਵੇਂ ਤੀਰ ਵਾਂਗ ਸੀ।
ਅੱਛਾ, ਚੱਲ ਦੱਸ ਵੇ ਮੈਨੂੰ ਸਕੀਮ ਕਿਹੜੀ ਹੈਗੀ ਹੈ?
ਹਾਂ, ਚੱਲ ਠੀਕ।
ਹਮ, ਅੱਛਾ ਅੱਛਾ, ਹਾਂ, ਮੈਂ ਮੈਂ ਵੀ ਉਹੀ ਸਕੀਮ ਵਰਤਾਂਗੀ ਜਿਹੜੀ ਤੂੰ ਹੁਣ ਮੈਨੂੰ ਦੱਸਣ ਡਈ ਹੈ ਨਾ। ਹੂੰ, ਮੈਂ ਉਹੀ ਸਕੀਮ ਵਰਤਾਂਗੀ। ਹਾਂ।
ਇੰਝ ਹੀ ਕਰੀ।
ਚੱਲ ਠੀਕ ਹੈ।
ਠੀਕ ਹੈ, ਧਿਆਨ ਰੱਖੀ ਮੈਂ ਧਿਆਨ।
ਹਾਂ ਹਾਂ, ਚੱਲ ਚੱਲ ਠੀਕ ਹੈ, ਠੀਕ। ਚੱਲ। ਹਾਏ ਹਾਏ, ਹਜੇ ਤੱਕ ਤੇ ਆਈ ਨਹੀਂ। ਇਸ ਤਰ੍ਹਾਂ ਕਰਦੀ ਨਹੀਂ ਤੇ ਜਿਹੜੀ ਮੈਂ ਆਪਣੀ ਸਕੀਮ ਸੋਚੀ ਸੀ ਨਾ, ਉਹ ਹੀ ਕਰਦੀ ਆ ਇਹਦੇ ਨਾਲ। ਆਹ, ਹੋਰ ਹੋਰ ਕਹਿਣਾ ਇਹਨੂੰ ਕਹਿੰਦੀ ਹਾਂ, ਨਾਲੇ ਮੈਨੂੰ ਨਾ ਪਾਣੀ ਦਾ ਘੁੱਟ ਦੇ, ਬੜੀ ਪਿਆਸ ਲੱਗੀ ਹੋਈ ਮੈਨੂੰ। ਆਹ ਹਮ।
ਹਾਂਜੀ ਮੰਮੀ ਜੀ, ਵਾਜਾਂ ਦੇਈ ਜਾਂਦੇ ਪਏ, ਨਹਾਉਣ ਤੇ ਦਿਆ ਕਰੋ ਚੈਨ ਨਾਲ।
ਆਹ ਇਹ ਗਲਾਸ ਪਾਣੀ ਦੇ ਮੈਨੂੰ, ਬੜੀ ਪਿਆਸ ਲੱਗੀ ਹੋਈ ਹੈ।
ਪਾਣੀ ਦੀ ਕਿਹੜੀ ਗੱਲ ਹੈ, ਉੱਠ ਕੇ ਦੋ ਘੁੱਟ ਪੀ ਲੈਂਦੇ।
ਆਹ, ਮੇਰੇ ਕੋਲ ਨੀ ਉੱਠਿਆ ਜਾਂਦਾ, ਮੇਰੇ ਆਪਣੇ ਲੱਤਾਂ ਸਰੀਰ ਨਾਲ ਦੁਖਣ ਡਿਆ।
ਚਲੋ ਕੋਈ ਨਹੀਂ, ਮੈਂ ਦੇ ਦਿੰਦੀ।
ਆ ਚੱਲ ਜਾ, ਛੇਤੀ ਲਿਆ ਪਾਣੀ। ਆਹ, ਪਾਣੀ ਲੈ ਕੇ ਨਹੀਂ ਆਈ। ਤੇ ਵੇਖ ਵੇਖ ਮੇਰੇ ਕੋਲ ਕਿੰਨੇ ਨੋਟ, ਇੰਨੇ ਤੇ ਮੇਰੇ ਨੋਟਾਂ ਵੱਲ ਝਾਤੀ ਵੀ ਨਹੀਂ ਮਾਰੀ। ਅੱਛਾ, ਵੇਖ ਕਿੰਨੇ ਬੜੇ ਨੋਟ ਹੈਗੇ ਮੇਰੇ ਕੋਲ। ਆ ਵੇਖ, ਮੈਂ ਕਹਿੰਦੀ ਪੰਜ ਪੰਜ ਸੌ ਦੇ ਨੋਟ ਹੈਗੇ, ਪੰਜ ਪੰਜ ਸੌ।
ਹੈਲੋ ਮੰਮੀ ਜੀ, ਪਾਣੀ।
ਲਿਆ ਲਿਆ ਕੇ।
ਤੇ ਇੰਜ ਕਰੋ, ਪਾਣੀ ਪੀ ਕੇ ਨਾ ਤੇ ਉੱਠ ਜਾਓ, ਮੇਰੇ ਵੀ ਦੋ ਫੁਲਕੇ ਲਾ ਲਓ ਤੇ ਨਾ ਆਪਣੇ ਵੀ ਦੋ ਫੁਲਕੇ ਲਾ ਲਓ।
ਫੁਲਕੇ।
ਗਰਮੀ ਲੱਗਦੀ ਵੀ?
ਆਹੋ।
ਇੰਨੇ ਸਾਰੇ ਨੋਟ ਕਿੱਥੋਂ ਲੈ ਆਏ ਹੋ?
ਹਾਏ ਹਾਏ, ਡਾਕਾ ਕੇ ਮਾਰਨਾ, ਮੇਰੀ ਤਿਜੋਰੀ 'ਚ ਪਤਾ ਕਿੰਨੇ ਨੋਟ ਹੈਗੇ ਨੇ?
ਕੋਈ ਡਾਕਾ ਟੁਕਾ ਮਾਰ ਕੇ ਆਏ ਹੋ? ਅੱਛਾ, ਅੱਜ ਤਿਜੋਰੀ ਖੋਲੀ ਗਈ ਫਿਰ।
ਹਾਂ, ਮੇਰੀ ਤਿਜੋਰੀ, ਹਾਂ, ਤਿਜੋਰੀ
ਮੈਂ ਤੇ ਰੋਜ਼ ਵੇਖਦੀ ਰਹਿੰਦੀ ਕਦੋਂ ਮਾਤਾ ਤਿਜੋਰੀ ਖੋਲੇਗੀ।
ਆਹ, ਮੈਂ ਤਿਜੋਰੀ ਅੱਜ ਖੋਲੀ ਸੀ ਤੇ ਮੈਂ ਕਿਹਾ ਚੱਲ ਥੋੜੇ ਜਿਹੇ ਵਿੱਚੋਂ ਪੈਸੇ ਕੱਢ ਲਵਾਂ, ਤੈਨੂੰ ਪਤਾ ਕਿਸੇ ਵੇਲੇ ਲੋੜ ਲੂੜ ਪੈ ਜਾਂਦੀ।
ਹੈਂ? ਅੱਛਾ ਅੱਛਾ, ਮੈਂ ਤਾਂ ਇੰਜ ਕਰਨਾ, ਇਹ ਨੋਟ ਤੂੰ ਮੈਨੂੰ ਦੇ ਦੇ, ਥੋੜੇ ਬਹੁਤੇ ਮੈਨੂੰ ਖਰਚਾ ਪਾਣੀ ਵੀ ਦੇ ਦੇਣਾ।
ਹਾਂ। ਹੈ? ਹਾਏ ਹਾਏ, ਪਹਿਲਾਂ ਰੋਟੀ ਬਣਾ, ਫਿਰ ਮੈਂ ਤੈਨੂੰ ਦਿੰਦੀ ਹਾਂ ਖਰਚਾ ਪਾਣੀ ਵੀ। ਚੱਲ ਜਾ, ਛੇਤੀ ਕਰ, ਦੋ ਫੁਲਕੇ ਮੇਰੇ ਲਾ ਦੇ ਤੇ ਅੱਧਾ ਕੱਪ ਚਾਹ ਨਾਲ ਬਣਾ ਦੇ।
ਰੋ- ਰੋਟੀ ਮੈਂ ਬਣਾਵਾਂ? ਮੈਂ ਬਣਾਵਾਂ ਰੋਟੀ?
ਹਾਂ, ਰੋਟੀ ਫਟਾਫਟ ਬਣਾ ਕੇ ਤੇ ਲਿਆ।
ਚੱਲ ਕੋਈ ਨੀ ਮੰਮੀ ਜੀ, ਬਣਾ ਦੇਣੀ ਮੈਂ।
ਹਾਂ। ਆ ਚੱਲ ਫਟਾਫਟ ਬਣਾ।
ਇਹ ਗਲਾਸ ਦੇ ਦੋ ਤੁਸੀਂ ਨਾ ਇੱਥੇ ਬੈਠੇ ਰਹੋ, ਮੈਂ ਆਨੀ ਹੁਣੇ।
ਆ ਆ ਚੱਲ ਚੱਲ ਠੀਕ ਹੈ, ਠੀਕ ਹੈ, ਆ ਜਾ।
ਹਾਏ, ਹੁਣ ਤੇ ਬੁੱਢੀ ਦੀ ਤੇ ਸੇਵਾ ਕਰਨੀ ਪੈਣੀ। ਇੰਨਾ ਨੋਟ ਇਹਨੇ ਅੰਦਰ ਸਾਂਭਿਆ ਈ, ਭਣਕ ਵੀ ਨਹੀਂ ਲੱਗਣ ਦਿੰਦੀ। ਤੇ ਮੈਂ ਕਿਹਾ ਕਿੰਨੇ ਦਿਨਾਂ ਦੀ ਚਾਬੀ ਤੇ ਅੱਕ ਗਈ ਸੀ, ਪਰ ਚਾਬੀ ਲੱਭਦੀ ਕਿੱਥੇ ਹੈ? ਹੁਣ ਤਾਂ ਸੇਵਾ ਕਰਨੀ ਪੈਣੀ, ਕੀ ਕਰੀਏ? ਕੁਛ ਨਾ ਕੁਛ ਸਾਡੇ ਤੇ ਵੀ ਮਿਹਰ ਕਰ ਹੀ ਦੇਵੇ, ਥੋੜੇ ਪੈਸਿਆਂ ਦੀ ਬਾਰਿਸ਼ ਸਾਡੇ ਤੇ ਵੀ ਕਰ ਦੇਵੇ।
Gurpreet, ਰੋਟੀ ਬਣਾ ਲਈ ਆਈ ਅੱਜ?
ਹਾਂਜੀ ਮੰਮੀ ਜੀ, ਤੁਸੀਂ ਕਿਹਾ ਹੋਵੇ ਤੇ ਮੈਂ ਨਾ ਬਣਾਵਾਂ?
ਹਾਏ ਹਾਏ, ਹਾਏ ਹਾਏ, ਬੜੀ ਛੇਤੀ ਬਣਾ ਲਈ ਇਹ ਰੋਟੀ।
ਇਹ ਕਦੀ ਹੋ ਆਹੋ, ਇੰਝ ਹੀ ਆ ਫਿਰ।
ਹਾਂ,
ਤੇ ਇੰਝ ਕਰੋ, ਤੁਸੀਂ ਰੋਟੀ ਖਾ ਲਓ ਤੇ ਇਹ ਮੈਨੂੰ ਨੋਟ ਫੜਾ ਦਿਓ, ਮੈਂ ਅੰਦਰ ਰੱਖਾਂਗੀ। ਚਾਬੀ ਵੀ ਦੇ
ਨਹੀਂ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਮੈਂ ਆਪਣੇ ਕੋਲ ਰੱਖਣੇ ਆ ਨੋਟ।
ਚਾਬੀ ਦੇ ਦਿਓ, ਮੈਂ ਸਾਂਭ ਦੇਵਾਂ ਤਿਜੋਰੀ ਵਿੱਚ ਨੋਟ।
ਕਾਹਦੇ? ਉਹ ਕੋਈ ਗੱਲ ਨਹੀਂ, ਉਹ ਮੇਰੇ ਕੋਲ ਪਰਸ ਹੈ, ਮੈਂ ਉਹਦੇ ਵਿੱਚ ਰੱਖ ਲੈਣੇ ਨੇ।
ਇੰਨੇ ਨੋਟ ਥੋੜੀ ਲੈ ਕੇ ਕਿਤੇ ਜਾਓਗੇ?
ਹਾਏ ਹਾਏ, ਮੈਂ ਜਲਦੀ ਥੋੜੀ ਆ ਕਿਤੇ, ਮੈਂ ਤੇ ਘਰ ਹੀ ਅਜੇ ਹੈਗੀ ਹਾਂ, ਜਦੋਂ ਮੈਂ ਜਾਵਾਂਗੀ ਨਾ ਉਹ ਤਾਂ ਫੜਾ ਕੇ ਜਾਵਾਂਗੀ। ਲੈ ਰੋਟੀ ਦੇ, ਮੈਨੂੰ ਬੜੀ ਭੁੱਖ ਲੱਗੀ ਹੋਈ ਆ, ਕਦੋਂ ਦੀ ਮੈਂ ਵੇਖਣ ਡਈ ਆ।
ਹਾਂ, ਮੈਨੂੰ ਫੜਾ ਕੇ। ਨਹੀਂ, ਉਹ ਗੰਦੇ ਹੋ ਜਾਣਗੇ।
ਉਹ ਨਹੀਂ ਨਹੀਂ ਨਹੀਂ, ਆ ਵੇਖ, ਆ ਵੇਖ, ਆ ਵੇਖ, ਮੈਂ ਝੋਲੇ 'ਚ ਰੱਖ ਲਿਆ। ਹਾਂ, ਤੇ ਸਾਰੀਆਂ ਨੋਟਾਂ ਲਈ ਲੈ ਲੈ, ਮੇਰੇ ਨੋਟ ਵੇਖ ਕੇ ਗਈ ਹੈ ਨਾ, ਇਸੇ ਕਰਕੇ ਫਟਾਫਟ ਕੰਮ ਵੀ ਕਰ ਲਿਆ ਈ, ਸਾਰਾ ਕੰਮ ਘਰ ਦਾ ਵੀ ਕਰ ਲਿਆ ਈ, ਸਫਾਈਆਂ ਵੀ ਕਰ ਲਈਆਂ। ਸੋ ਵੇਖ ਲੈ, ਹੁਣ ਕਿੱਥੇ ਗਿਆ ਇਹਦਾ ਆਲਸ ਹੈ? ਨੋਟ ਚੀਜ਼ ਹੀ ਉਹ ਐਸੀ ਹੈ। ਮੈਂ ਜਦੋਂ ਕੋਈ ਨੋਟ ਹੁੰਦਾ, ਆਪੇ ਹੀ ਸੇਵਾ ਹੁੰਦੀ ਹੈ। ਆ ਵੇਖ ਸਹੀ, ਆ ਵੇਖ। ਹਾਂ।
ਹੰ, ਕਿੰਨੀ ਚਲਾਕ ਹੈਗੀ ਹੈ ਬੁੱਢੜੀ ਜੀ, ਨੋਟ ਦਿਖਾਈ ਜਾਂਦੀ ਪੱਖੀ ਵਾਂਗ ਤੇ ਹਵਾ ਸਾਨੂੰ ਵੀ ਨਹੀਂ ਆਉਣ ਦਿੰਦੀ। ਮੈਂ ਕਿਹਾ ਚੱਲ ਦੋ ਤੇ ਦੋ ਚਾਰ ਹਜ਼ਾਰ ਹੀ ਦੇ ਦੇਵੇ, ਹੱਥ ਨਹੀਂ ਲਾਉਣ ਦਿੰਦੀ। ਸੇਵਾ ਕਰਵਾਈ ਜਾਂਦੀ ਹੋ, ਕਦੇ ਮੈਨੂੰ ਰੋਟੀ ਬਣਾ ਦੇ, ਕਦੇ ਮੈਨੂੰ ਚਾਹ ਬਣਾ ਦੇ। ਹੁਣ ਫੇਰ ਕੋਈ ਨਾ ਕੋਈ ਆਰਡਰ ਕਰ ਦੇਗੀ ਮਿੰਟ ਬਾਅਦ। ਕੀ ਕਰਾਂ, ਕਰਨਾ ਹੀ ਪੈਣਾ ਹੈ। ਜੇ ਨਾ ਕਰਾਂਗੀ ਤੇ ਇਹਨੇ ਪੈਸੇ ਨਹੀਂ ਦੇਣੇ ਮੈਨੂੰ। ਕੀ ਪਤਾ ਕੁਛ ਦੇ ਹੀ ਦੇਵੇ, ਮੈਂ ਤੇ ਇਹੋ ਆਸ ਤੇ ਹੀ ਹਾਂ, ਕੋਈ ਨਾ ਕੁਛ ਦੇ ਹੀ ਦੇਵੇ ਪੈਸੇ ਮੈਨੂੰ ਵੀ। ਦਿਲ ਹੀ ਨਹੀਂ ਕਰਦਾ ਇਹਦਾ ਪੈਸੇ ਕੱਢਣ ਨੂੰ। ਪਤਾ ਨਹੀਂ ਕੀ ਕਰਦੀ, ਕਿਹੜੀ ਸਕੀਮ ਲਾਵਾਂ ਇਹਦੇ ਕੋਲ ਪੈਸੇ ਕਢਾਵਾਂ। ਮਿੱਠੀ ਬਣ ਕੇ ਹੀ ਆ, ਕਹਿੰਦੇ ਨਾ ਮੂੰਹ ਦੇ ਮਿੱਠੇ ਬਣ ਕੇ ਹੀ ਸਭ ਕੁਛ ਹੁੰਦਾ ਵਾ। ਮੂੰਹ ਦੇ ਮਿੱਠੇ ਬਣ ਕੇ ਕੰਮ ਕਰੀ ਜਾਵਾਂਗੀ ਤੇ ਫੇਰ ਹੀ ਨਾ ਅੱਗੋਂ ਜਵਾਬ ਨਾ ਦੇਵਾਂ।
Gurpreet, Gurpreet,
ਹੁਣ ਇਹਨੂੰ ਪਤਾ ਨਹੀਂ ਕੀ ਕੰਮ ਪੈ ਗਿਆ।
ਇੱਧਰ ਆ।
ਆਨੀ ਆ ਮੰਮੀ ਜੀ। ਹੁਣ ਪਤਾ ਨਹੀਂ ਇਹਨੂੰ ਕੀ ਕੰਮ ਪੈ ਗਿਆ, ਕੋਈ ਨਾ ਕੋਈ ਕੰਮ ਹੀ ਹੋਣਾ। ਆਪ ਤੇ ਵਿਹਲੀ ਬੈਠੀ ਆਰਾਮ ਨਾਲ, ਕੋਈ ਕੰਮ ਵੀ ਨਹੀਂ ਕਰਦੀ ਤੇ ਪੈਸੇ ਵਿਖਾਈ ਜਾਂਦੀ ਹੈ। ਪੈਸਾ ਬੰਦਾ ਤਾਂ ਵਿਖਾਵੇ ਜੇ ਅਗਲੇ ਦੀ ਤਲੀ ਤੇ ਧਰਨਾ ਹੋਵੇ ਕੁਛ। ਅਗਲੇ ਨੂੰ ਪੈਸਾ ਧੇਲਾ ਦੇਣਾ ਨਹੀਂ, ਸੇਵਾ ਹੀ ਕਰਾਈ ਜਾਣੀ ਹੈ। ਚੰਗਾ ਭਲਾ ਕੰਮ ਕਰਾਉਂਦੀ ਸੀ ਮੈਨੂੰ, ਹੁਣ ਇਹਨੂੰ ਪਤਾ ਨਹੀਂ ਕਿਹੜੀ ਬਿੱਲੀ ਨਿਸ਼ਕੀ, ਪਤਾ ਨਹੀਂ ਕੀ ਹੋਇਆ ਇਹਨੂੰ, ਕੰਮ ਹੀ ਕਰਨਾ ਨਹੀਂ ਛੱਡਦਾ ਵੇ। ਉਲਟਾ ਮੇਰੇ ਕੋਲ ਮੈਨੂੰ ਪੈਸੇ ਦਿਖਾਉਂਦੇ ਮੇਰੇ ਮਨ 'ਚ ਵੀ ਲਾਲਚ ਆ ਜਾਂਦਾ ਵੇ। ਚੱਲ ਸੁਣ ਕੇ ਆਵਾਂ ਇਹਦੀ ਗੱਲ।
ਕੀ ਪਤਾ ਕੁਛ ਦੇ ਹੀ ਦੇਵੇ ਪੈਸੇ। ਬੜੀਆਂ ਪੀੜ ਹੁੰਦੀਆਂ ਪਈਆਂ। ਬੋਲੋ ਹੁਣ ਕੀ ਕੰਮ ਹੈਗਾ ਵਾ?
ਇਹ ਇੰਜ ਕਰ, ਮੈਨੂੰ ਨਾ ਇੱਕ ਕੱਪ ਨਾ ਚਾਹ ਬਣਾ ਦੇ।
ਚਾਹ?
ਦੋ ਆਹ ਦੁੱਧ 'ਚ ਪੱਤੀ ਪਾਈ।
ਮੈਂ ਬਣਾਵਾਂ ਹੁਣ ਚਾਹ?
ਆਹ ਦੁੱਧ 'ਚ ਪੱਤੀ ਪਾਈ। ਛੇਤੀ ਛੇਤੀ ਜਾ।
ਤੇ ਮੰਮੀ ਜੀ, ਮੈਂ ਰੱਖ ਦਿੰਦੀ, ਨੋਟ ਗਿੱਲੇ ਹੋ ਜਾਣਗੇ।
ਨਹੀਂ ਨਹੀਂ ਨਹੀਂ, ਤੂੰ ਰਹਿਣ ਦੇ, ਤੇ ਨੋਟ ਨੋਟਾਂ ਦੇ ਨਾ ਫਿਕਰ ਕਰਿਆ ਕਰ। ਤੂੰ ਫਟਾਫਟ ਜਾ ਕੇ ਨਾ ਦੁੱਧ 'ਚ ਪੱਤੀ ਪਾ ਕੇ ਤੇ ਇੱਕ ਕੱਪ ਚਾਹ ਲੈ ਕੇ ਆ। ਛੇਤੀ ਛੇਤੀ ਆ ਜਾ ਇੱਕ ਮਿੰਟ ਦੇ ਵਿੱਚ।
ਇੱਕ ਮਿੰਟ ਥੋੜੀ ਲੱਗਦਾ ਚਾਹ ਬਣਾਉਣ ਚ।
ਆਹ ਉਹ ਇੱਕ ਕੱਪ ਨੂੰ ਕਿਹੜਾ ਕਿਤੇ ਚਿਰ ਲੱਗਦਾ?
ਤੇ
ਫਟਾਫਟ ਵੀ ਬਣਾ ਕੇ ਆ ਫਟਾਫਟ ਇੱਕ ਸਕਿੰਟ 'ਚ।
ਤੇ ਮੈਂ ਵੀ ਪੀਵਾਂਗੀ, ਮੇਰਾ ਮੂੰਹ ਥੋੜੀ ਦੁਖਦਾ ਹੈ।
ਆਹ ਚੱਲ ਤੂੰ ਆਪਣੇ ਵਾਸਤੇ ਵੀ ਬਣਾ ਲੈ।
ਮੈਂ ਵੀ ਦੁੱਧ ਪੱਤੀ ਪਾਈ ਲਾਂਗੀ।
ਆ ਚੱਲ ਚੱਲ, ਛੇਤੀ ਆ ਜਾ, ਛੇਤੀ, ਇੱਕ ਮਿੰਟ ਦੇ ਵਿੱਚ ਫਟਾਫਟ। ਮੇਰੀ ਸਕੀਮ ਜਿਹੜੀ ਨਾ ਸਾਰੀ ਕਾਮਯਾਬ ਹੋ ਗਈ ਓ। ਮੈਂ ਤਾਂ ਹੁਣ ਤੇ ਆਪੇ ਹੀ ਸਵੇਰੇ ਸਵੇਰੇ ਉੱਠ ਕੇ ਲਾਉਂਦੀ ਓ ਤੇ ਆਪੇ ਹੀ ਉੱਠ ਕੇ ਤੇ ਚਾਹ ਪਾਣੀ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਆਪੇ ਹੀ ਫਟਾਫਟ ਕੰਮ ਕਰ ਲੈਂਦੀ ਓ। ਰੋਟੀ ਪਾਣੀ, ਕੱਪੜਾ ਲੀੜਾ ਜੋ ਵੀ ਹੈ ਨਾ ਧੋਣਾ ਹੁੰਦਾ ਹੀ ਨਹੀਂ, ਸਾਰਾ ਕੰਮ ਫਟਾਫਟ ਕਰ ਲੈਂਦੀ। ਉਹ ਤੇਰੀ ਸਕੀਮ ਤੇ ਬਹੁਤ ਹੀ ਕਾਮਯਾਬ ਹੋ ਗਈ ਓ। ਮੈਂ ਤਾਂ ਇਹ ਤੇਰੀ ਜੈ ਵੈ, ਸਾਰੀ ਨੋਟਾਂ ਦੀ ਜੈ ਹੈਗੀ, ਨੋਟਾਂ ਦੀ ਅਹ ਅੰਦਰ ਬਾਹਰ ਰਹਿੰਦੀ ਓ। ਤੇ ਮੈਂ ਵੇਖ ਇਹ ਪੱਖੀਆਂ ਝੱਲਣ ਡਈ ਨੋਟਾਂ ਦੇ ਨਾਲ ਤੇ ਵੇਂਦੀ, ਇਹਦਾ ਧਿਆਨ ਸਾਰਾ ਨੋਟਾਂ ਦੇ ਵਿੱਚ ਹੈਗਾ ਈ। ਮੈਂ ਦੱਸਾਂ, ਇਹ ਨੋਟ ਵੇਖ ਕੇ ਨਾ ਫਟਾਫਟ ਕੰਮ ਕਰਦੀ ਹੈ। ਨਹੀਂ ਤੇ ਪਤਾ ਕੀ ਹੈ, ਇਹ ਬਾਰਾਂ ਵਜੇ ਤੋਂ ਪਹਿਲਾਂ ਕਿਤੇ ਮੰਜੇ ਤੋਂ ਥੱਲੇ ਨਹੀਂ ਸੀ ਉਤਰਦੀ ਹੈ। ਤੇ ਮੈਂ ਮੈਨੂੰ ਕਹਿੰਦੀ ਹੁੰਦੀ ਹੈ, ਪਹਿਲਾਂ ਮੈਨੂੰ ਚਾਹ ਬਣਾ ਕੇ ਦੇ। ਤੇ ਹੁਣ ਉਹ ਹੀ ਨੂੰਹ ਹੈ ਕਿ ਜਿਹੜੀ ਚਾਹ ਮੇਰੇ ਅੱਗੇ ਲੈ ਕੇ ਮੈਨੂੰ ਕਹਿੰਦੀ, ਲਓ ਮੰਮੀ ਜੀ, ਤੁਸੀਂ ਚਾਹ ਪੀਓ, ਰੋਟੀ ਖਾਓ। ਮੈਂ ਮੈਂ ਵੇਖ ਹੁਣ ਕਿੱਡੀ ਚੰਗੀ ਬਣ ਗਈ। ਅਹ ਸਭ ਇਹਦੀ ਜੈ ਨੋਟਾਂ ਦੇ। ਮੈਂ ਠਹਿਰ ਕੇ ਫੋਨ ਕਰਦੀ ਆ। ਆ ਹੁਣ ਇਹਦੀ ਉਹ ਆ ਗਈ ਨਾ, ਚਾਹ ਲੈ ਕੇ ਆ ਗਈ ਹੈ, ਇਸ ਕਰਕੇ। ਹਾਂ, ਮੈਂ ਤੈਨੂੰ ਠਹਿਰ ਕੇ ਕਰਦੀ ਹਾਂ। ਚਲ ਚੰਗਾ।
ਹਾਂਜੀ ਮੰਮੀ ਜੀ, ਕਿਹਦੇ ਨਾਲ ਫੋਨ ਤੇ ਲੱਗੇ?
ਆ
ਹਾਂ, ਚਾਹ ਬਣਾਈ ਮੈਂ ਤੁਹਾਡੇ ਨਾਲ। ਚਾਹ।
ਉਹ ਭੈਣ ਮੇਰੀ ਦਾ ਨਾ ਫੋਨ ਆਇਆ ਸੀ।
ਠੀਕ ਹੈ ਸਭ?
ਹਾਂ ਹਾਂ, ਸਭ ਠੀਕ ਠਾਕ ਹੈਗਾ।
ਆ ਤੁਹਾਡੇ ਘੱਟ ਮਿੱਠੇ ਵਾਲੀ ਹੈ।
ਆ ਚੱਲ ਠੀਕ ਹੈ, ਠੀਕ।
ਹੋਰ ਕੁਝ ਖਾਣਾ ਮੈਂ?
ਨਹੀਂ ਨਹੀਂ ਨਹੀਂ। ਆ ਆ ਆ ਹਾਏ,
ਅੱਛਾ, ਥੋੜੇ ਬਹੁਤੇ ਦੇ ਦੂੰ? ਜੇਬ ਖਰਚੇ ਮੈਨੂੰ ਲੋੜ ਹੈਗੀ, ਮੈਂ ਕਿਹਾ ਸ਼ੋਪਿੰਗ ਕਰਾਂ।
ਆ ਕੋਈ ਗੱਲ ਨੀ, ਤੇਰੇ ਚਾਹ ਤੇ ਪਹਿਲਾਂ ਪੀ ਲੈ, ਧਿਆਨ ਤੇ ਤੇਰਾ ਸਾਰਾ ਨੋਟਾਂ ਦੇ ਵਿੱਚ ਹੈਗਾ ਵਾ।
ਤੇ ਮੈਂ ਕਿਹਾ ਡਿਪ ਕਰਕੇ ਖਾਵਾਂਗੀ।
ਆਹੋ, ਡਿਪ ਕਰਕੇ ਨੋਟ ਖਾਣੇ ਈ? ਦੱਸ।
ਦੇ ਨਹੀਂ ਨਹੀਂ, ਨੋਟਾਂ ਦੇ ਬਿਸਕੁਟ ਲੈ ਕੇ ਆਵਾਂਗੀ, ਉਹੀ ਡਿਪ ਕਰਾਂਗੀ ਨਾ।
ਹਾਂ, ਅੱਛਾ ਅੱਛਾ, ਮੈਂ ਕਿਹਾ ਸ਼ਾਇਦ ਨੋਟ ਖਾਣੇ ਆ।
ਨੋਟ ਖਾਣ ਵਾਲੀ ਕੋਈ ਚੀਜ਼
ਆ ਚਲ ਚਾਹ ਪੀ ਫਟਾਫਟ।
ਦਿਓ, ਮੈਂ ਰੱਖ ਲੈਂਦੀ।
ਆਹ ਨਹੀਂ ਨਹੀਂ, ਆਹੋ ਮੈਂ ਸਾਰੇ ਗਿਣੇ ਹੋਏ ਨੋਟ।
ਗਿਣੇ ਤੁਸੀਂ ਗਿਣੇ ਹੋਏ ਵੇ?
ਆਏ ਆਏ ਹਾਏ, ਲੱਤਾਂ ਇੰਨੀਆਂ ਦੁਖਣ ਡੀਆਂ ਨੇ, ਲੱਤਾਂ, ਗੋਡੇ, ਹੱਡ ਪੈਰ ਸਾਰੇ ਪੀੜ ਹੁੰਦੇ। ਆਏ ਤੇ ਲੱਤਾਂ ਤੋਂ ਮੈਂ ਬਹੁਤ ਦੁਖੀ ਹੋ ਗਈ ਹਾਂ। ਚਲੋ ਆਵਾਜ਼ ਮਾਰਦੀ ਹਾਂ। Gurpreet, ਓ Gurpreet, ਆਏ Gurpreet.
ਹਾਂਜੀ ਮੰਮੀ ਜੀ।
ਆ ਇਹ ਆਇਆ, ਮੇਰੇ ਲੱਤਾਂ ਬੜੀਆਂ ਪੀੜ ਹੋਣ ਡੀਆਂ। ਇੰਜ ਕਰ, ਆ ਮੇਰੇ ਲੱਤਾਂ ਜ਼ੋਰ ਦੀ ਜਰਾ ਘੁੱਟ ਦੇ ਜਰਾ।
ਲੱਤਾਂ ਨੂੰ ਕੀ ਹੋਇਆ?
ਆਹ ਲੱਤਾਂ ਫਿਰ ਆ ਹੈ ਧੀਏ, ਕੰਮ ਨਾ ਕਰੋ, ਸਗੋਂ ਵਿਹਲੇ ਬੈਠੇ ਸਗੋਂ ਬੰਦਾ ਜ਼ਿਆਦਾ ਬਿਮਾਰ ਪੈ ਜਾਂਦਾ ਈ।
ਤੁਸੀਂ ਤਾਂ ਕੰਮ ਹੀ ਨਹੀਂ ਕੋਈ ਕਰਦੇ। ਹੁਣ ਲੱਤਾਂ ਘੁੱਟਾਂ?
ਆਹ ਲੱਤਾਂ ਘੁੱਟ, ਆ ਘੁੱਟ, ਛੇਤੀ ਕਰ। ਆਏ ਆਏ
ਚਲੋ ਸਿੱਧੀਆਂ ਕਰੋ।
ਆਏ
ਲੱਤਾਂ ਤੇ ਮੇਰੀਆਂ ਪੀੜ ਹੁੰਦੀਆਂ ਵੀ ਐ।
ਆਏ ਹਾਏ ਆਏ ਆਏ ਆਏ, ਵਾਹਵਾ ਅਰਮਾਨ ਮਿਲਦਾ ਪਿਆ ਈ।
ਸਾਰੇ ਘਰ ਦਾ ਕੰਮ ਤਾਂ ਹੁਣ ਮੈਂ ਹੀ ਓ ਕਰਦੀ ਹਾਂ।
ਆਏ, ਇੰਨੀਆਂ ਲੱਤਾਂ ਦੁਖਣ ਡੀਆਂ ਮੇਰੀਆਂ। ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ। ਆਏ, ਥੋੜਾ ਰਮਾਨ ਤੇ ਮਿਲੇਗਾ ਨਾ। ਰਾਤੀ ਪਤਾ ਕੀ ਚੈਨ ਨਾਲ ਮੁੜ ਕੇ ਸੌਂ ਜਾਵਾਂਗੀ। ਲੱਤਾਂ ਘੁੱਟੀਆਂ ਹੋਣ ਖੱਲੀਆਂ ਜਿਹੀਆਂ ਬੜੀਆਂ ਪੈ ਜਾਂਦੀਆਂ ਨੇ ਪੈਰਾਂ ਲੱਤਾਂ ਦੇ ਵਿੱਚ, ਕੀ ਕਰਾਂ। ਆਏ ਆਏ ਆਏ, ਨੂੰਹਾਂ ਹੀ ਕੰਮ ਆਉਂਦੀ ਹੈ, ਪੁੱਤਰ ਕਿੱਥੇ ਕੰਮ ਆਉਂਦਾ ਹੈ। ਨੂੰਹਾਂ ਹੀ ਸੇਵਾ ਕਰ। ਇਹ ਬਹੁਤ ਜ਼ਿਆਦਾ ਦਰਦ ਬਹੁਤ ਹੁੰਦੀ ਹੈ, ਪਰ ਹੁਣ ਜਦੋਂ ਤੂੰ ਪੁੱਛਿਆ।
ਤੁਹਾਨੂੰ ਕਿੰਨੀ ਵਾਰੀ ਕਿਹਾ ਨਾ ਪੈਦਲ ਤੁਰਿਆ ਕਰੋ।
ਆਏ, ਉਹ ਧੀਏ, ਹੁਣ ਮਾਰ ਜਰਾ ਮਾਸਾ ਤੇ ਬਾਹਰ ਤੇ ਨਿਕਲਣਾ ਹੀ ਪੈਂਦਾ ਹੈ ਨਾ। ਰੋਏ ਇੰਨਾ ਵੀ ਨਾ ਬੰਦਾ ਤੁਰੇ ਤੇ ਫਿਰ ਬੰਦਾ ਜੋੜ ਹੀ ਜਾਵੇ।
ਤੁਹਾਨੂੰ ਕਿਉਂ ਤੁਸੀਂ ਇੰਨਾ ਪੈਦਲ ਤੁਰਦੇ ਹੋ?
ਆਹ
ਆਟੋ ਹੀ ਕਰ ਲਿਆ ਕਰੋ।
ਆਹ, ਉਹ ਤੇ ਧੀਏ ਆਟੋ ਅੰਦਰ ਨਹੀਂ ਸੀ ਆਉਂਦਾ, ਤੇ ਮੈਂ ਕਹਿੰਦਾ ਮੈਂ ਬੀਬੀ ਬਾਹਰ ਹੀ ਤਾਰਨਾ ਈ, ਤੇ ਮੈਂ ਕਿਹਾ ਚੱਲ ਤੂੰ ਬਾਹਰ ਹੀ ਤਾਰ ਦੇ ਮੈਨੂੰ। ਆਏ ਆ ਹਾਂ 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 ਹਾਂ, ਬਸ ਬਸ।
ਚਲੋ ਹੋਰ ਕੋਈ ਸੇਵਾ, ਹੋਰ ਕੋਈ ਕੰਮ ਹੈਗਾ ਵੇ? ਮੈਂ ਚੱਲੀ ਆ ਫਿਰ।
ਇੱਧਰ ਆ ਧੀਏ, ਪਹਿਲਾਂ ਮੇਰੀ ਗੱਲ ਸੁਣ।
ਕਿਹੜਾ ਕੰਮ ਹੈਗਾ ਵੇ?
ਇੱਧਰ ਆ, ਇਹ ਲੈ ਫੜ। ਇਹ ਪਹਿਲਾਂ ਤੂੰ ਮੈਨੂੰ ਉਠਾ ਹਾਂ ਪਹਿਲਾਂ।
ਹਾਏ ਮਾਤਾ, ਹੁਣ ਤੇ ਮੈਂ ਵੀ ਡਿੱਗਣ ਵਾਲੀ ਹੋਈ ਹਾਂ।
ਆ ਲੈ ਫੜ ਫਿਰ। ਇਹ ਮੈਂ ਤੈਨੂੰ ਆਪਣੀ ਖੁਸ਼ੀ ਨਾਲ ਲੱਗੀ ਨੋਟ ਦੇਣ। ਇਹ ਲੈ ਦੋ ਹਜ਼ਾਰ ਰੁਪਈਆ।
ਦੇ ਮੰਮੀ ਜੀ, ਤੁਸੀਂ ਮੈਨੂੰ ਦਿੱਤੇ ਆ?
ਆਹੋ ਧੀਏ।
ਤੁਸੀਂ ਤਾਂ ਇਹਨਾਂ ਨੂੰ ਸਾਂਭ ਸਾਂਭ ਕੇ ਰੱਖਦੇ ਹੋ।
ਆ ਹੈ ਧੀਏ, ਉਹ ਤੈਨੂੰ ਮੈਂ ਦਿੱਤੇ ਨੇ।
ਚਲੋ ਤੁਹਾਡੀ ਬੜੀ ਮਿਹਰਬਾਨੀ।
ਆਹੋ ਧੀਏ। ਆ ਆਹ ਕੋਈ ਗੱਲ ਨਹੀਂ।
ਕੁਛ ਖਾਣਾ ਹੈਗਾ ਨਾ ਤੁਸੀਂ ਮੈਨੂੰ ਦੱਸ ਦੇਣਾ। ਮੈਂ ਦੋ ਮਿੰਟ ਨਾ ਗੈਸ ਤੇ ਦੁੱਧ ਰੱਖਿਆ, ਮੈਂ ਆਨੀ ਹਾਂ।
ਆਹ ਆ ਚੱਲ ਠੀਕ ਹੈ, ਜਾ ਜਾ ਤੂੰ।
ਠੀਕ ਹੈ।
ਆ ਆ ਆ ਸਭ ਕੁਛ ਇੰਨਾ ਜੋਗਾ ਹੀ ਹੈ ਨਾ। ਕੋਈ ਕਹਿਣਾ ਮੈਂ ਕਿਤੇ ਲੈ ਕੇ ਨਾਲ ਮਰਨਾ ਵਾ? ਜੋ ਕੁਛ ਹੈਗਾ ਇਹਨਾਂ ਦਾ ਹੈਗਾ, ਧੀਆਂ ਪੁੱਤਰਾਂ ਦਾ ਹੈਗਾ। ਬਸ ਸੇਵਾ ਕਰਾਈ ਜਾਓ ਤੇ ਨੋਟ ਦੇਈ ਜਾਓ। ਫੇਰ ਤੇ ਮੈਂ ਕਹਿੰਦੀ ਹਾਂ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ, ਫਟਾਫਟ ਆਣ ਕੇ ਕੰਮ ਵੀ ਕਰ ਦਿੰਦੀ ਹੈ, ਰੋਟੀ ਪਾਣੀ, ਚਾਹ ਦੁੱਧ। ਕਿਤੇ ਵੇਖ ਲੈ, ਹੁਣ ਮੈਂ ਇੱਕ ਮਿੰਟ ਆਵਾਜ਼ ਮਾਰੀ ਓ। ਮੈਂ ਕਿਹਾ, ਗੁਰਪ੍ਰੀਤ, ਆਣ ਕੇ ਮੇਰੀਆਂ ਲੱਤਾਂ ਘੁੱਟ ਦੇ। ਤੇ ਮੈਂ ਕਹਿੰਦੀ ਹਾਂ, ਲੱਤਾਂ ਘੁੱਟੀਆਂ, ਮੇਰੀ ਮੈਂ ਜਾਨ ਹੀ ਪਾ ਗਈ ਮੇਰੀਆਂ ਲੱਤਾਂ ਦੇ ਵਿੱਚ, ਇੰਨੀ ਇੰਨੇ ਵਧੀਆ ਘੁੱਟੀਆਂ। ਮੈਂ ਕਹਿੰਦੀ ਹਾਂ, ਹੁਣ ਰਾਤੀ ਮੈਂ ਨਾ ਐ ਸੁੱਖ ਦੀ ਨੀਂਦਰ ਹੀ ਸੌਣਾ ਈ। ਇੰਨੀਆਂ ਵਧੀਆ ਮੇਰੀਆਂ ਲੱਤਾਂ ਘੁੱਟ ਕੇ ਗਈ। ਹਾਂ, ਮਹਾਰਾਜ ਸਭ ਇਹੋ ਇਹੋ ਜਿਹਾ ਸਭ ਨੂੰ ਨੂੰਹਾਂ ਦੇਵੇ। ਬਹੁਤ ਹੀ ਚੰਗੀ ਹੁਣ ਮੇਰੀ, ਮੈਂ ਵੀ ਖੁਸ਼ ਤੇ ਮੇਰੀ ਨੂੰਹ ਵੀ ਖੁਸ਼।